ਉਹਦਾ ਤਾਰਿਆ, ਓਏ ਆਪਣੇ ਵੀ ਧੀ ਹੁੰਦੀ ਤੇ ਚੰਗਾ ਹੀ ਯਾਰ, ਆਪੇ ਵਿਆਹ ਕੇ ਅਗਲੇ ਘਰ ਤੋਰ ਦਿੰਦੇ। ਆ ਧੀ ਆ, ਮਰੂੰਡਾ ਪਤਾ ਨਹੀਂ ਕਿੱਥੋਂ ਜੰਮ ਪਿਆ ਏ।
ਇਹ ਗੱਲ ਵਾਕਈ ਢੁਕਦੀ ਆ ਤੁਹਾਨੂੰ ਦੇਖ ਕੇ ਵੀ ਅਸੀਂ ਭਾਊ ਹੁੰਨੇ ਆ, ਹੈ ਨਾ?
ਹਾਂ।
ਬੇਟੀ ਦਾ ਕੀ ਇਮੋਸ਼ਨ, ਆਈ ਮੀਨ, ਤੁਸੀਂ ਆਪਣੀ ਪਰਸਨਲ ਲਾਈਫ 'ਚ ਫੀਲ ਕਰਦੇ ਹੋ?
ਜਿਵੇਂ ਹੁਣ ਮੇਰੇ ਬੇਟੇ ਦੀ ਸ਼ਾਦੀ ਤੋਂ ਬਾਅਦ ਮੈਨੂੰ ਇੱਕ ਬੇਟੀ ਵੀ ਮਿਲ ਗਈ ਹੈ, ਉਹ ਘਰ ਦੀ ਰੌਣਕ ਹੁੰਦੀ ਹੈ।
ਰਾਈਟ, ਸੋ ਕਿੱਦਾਂ ਕਹਿੰਦੀ ਹੋਏਗੀ ਨਾ ਉਹ ਸਾਰਿਆਂ ਨੂੰ, ਮੇਰਾ ਸਹੁਰਾ guggu gill ਹੈ। ਸੋ
ਉਹ ਸਹੁਰਾ ਕਹਿਣ ਤੋਂ ਪਰਹੇਜ਼ ਕਰਦੀ, ਉਹਦੇ ਮੇਰੇ ਪਾਪਾ ਹੈ।
ਪਾਪਾ ਹੈ, ਪਰ ਉਹ ਫਿਰ ਤਾਂ ਹੋਰ ਟੌਰ ਹੁੰਦੀ ਹੋਏਗੀ, ਹੈ ਨਾ?
ਹਾਂਜੀ।
ਸੋ I think ਤੁਸੀਂ ਤੁਹਾਡੇ ਘਰਦਿਆਂ ਲਈ ਤੇ ਤੁਹਾਡੇ ਘਰ ਦੇ ਤੁਹਾਡੇ ਲਈ ਬਲੇਸਿੰਗਸ ਨੇ।
ਜੀ ਜੀ।
ਸੋ ਵਾਹਿਗੁਰੂ ਏਦਾਂ ਹੀ ਚੜ੍ਹਦੀ ਕਲਾ 'ਚ ਰੱਖੇ।
ਉਹਦਾ ਤਾਰਿਆ, ਓਏ ਆਪਣੇ ਵੀ ਧੀ ਹੁੰਦੀ ਤੇ ਚੰਗਾ ਹੀ ਯਾਰ, ਆਪੇ ਵਿਆਹ ਕੇ ਅਗਲੇ ਘਰ ਤੋਰ ਦਿੰਦੇ। ਆ ਧੀ ਆ, ਮਰੂੰਡਾ ਪਤਾ ਨਹੀਂ ਕਿੱਥੋਂ ਜੰਮ ਪਿਆ ਏ।
ਇਹ ਗੱਲ ਵਾਕਈ ਢੁਕਦੀ ਆ ਤੁਹਾਨੂੰ ਦੇਖ ਕੇ ਵੀ ਅਸੀਂ ਭਾਊ ਹੁੰਨੇ ਆ, ਹੈ ਨਾ?
ਹਾਂ।
ਬੇਟੀ ਦਾ ਕੀ ਇਮੋਸ਼ਨ, ਆਈ ਮੀਨ, ਤੁਸੀਂ ਆਪਣੀ ਪਰਸਨਲ ਲਾਈਫ 'ਚ ਫੀਲ ਕਰਦੇ ਹੋ?
ਜਿਵੇਂ ਹੁਣ ਮੇਰੇ ਬੇਟੇ ਦੀ ਸ਼ਾਦੀ ਤੋਂ ਬਾਅਦ ਮੈਨੂੰ ਇੱਕ ਬੇਟੀ ਵੀ ਮਿਲ ਗਈ ਹੈ, ਉਹ ਘਰ ਦੀ ਰੌਣਕ ਹੁੰਦੀ ਹੈ।
ਰਾਈਟ, ਸੋ ਕਿੱਦਾਂ ਕਹਿੰਦੀ ਹੋਏਗੀ ਨਾ ਉਹ ਸਾਰਿਆਂ ਨੂੰ, ਮੇਰਾ ਸਹੁਰਾ guggu gill ਹੈ। ਸੋ
ਉਹ ਸਹੁਰਾ ਕਹਿਣ ਤੋਂ ਪਰਹੇਜ਼ ਕਰਦੀ, ਉਹਦੇ ਮੇਰੇ ਪਾਪਾ ਹੈ।
ਪਾਪਾ ਹੈ, ਪਰ ਉਹ ਫਿਰ ਤਾਂ ਹੋਰ ਟੌਰ ਹੁੰਦੀ ਹੋਏਗੀ, ਹੈ ਨਾ?
ਹਾਂਜੀ।
ਸੋ I think ਤੁਸੀਂ ਤੁਹਾਡੇ ਘਰਦਿਆਂ ਲਈ ਤੇ ਤੁਹਾਡੇ ਘਰ ਦੇ ਤੁਹਾਡੇ ਲਈ ਬਲੇਸਿੰਗਸ ਨੇ।
ਜੀ ਜੀ।
ਸੋ ਵਾਹਿਗੁਰੂ ਏਦਾਂ ਹੀ ਚੜ੍ਹਦੀ ਕਲਾ 'ਚ ਰੱਖੇ।
ਉਹਦਾ ਤਾਰਿਆ, ਓਏ ਆਪਣੇ ਵੀ ਧੀ ਹੁੰਦੀ ਤੇ ਚੰਗਾ ਹੀ ਯਾਰ, ਆਪੇ ਵਿਆਹ ਕੇ ਅਗਲੇ ਘਰ ਤੋਰ ਦਿੰਦੇ। ਆ ਧੀ ਆ, ਮਰੂੰਡਾ ਪਤਾ ਨਹੀਂ ਕਿੱਥੋਂ ਜੰਮ ਪਿਆ ਏ।
ਇਹ ਗੱਲ ਵਾਕਈ ਢੁਕਦੀ ਆ ਤੁਹਾਨੂੰ ਦੇਖ ਕੇ ਵੀ ਅਸੀਂ ਭਾਊ ਹੁੰਨੇ ਆ, ਹੈ ਨਾ?
ਹਾਂ।
ਬੇਟੀ ਦਾ ਕੀ ਇਮੋਸ਼ਨ, ਆਈ ਮੀਨ, ਤੁਸੀਂ ਆਪਣੀ ਪਰਸਨਲ ਲਾਈਫ 'ਚ ਫੀਲ ਕਰਦੇ ਹੋ?
ਜਿਵੇਂ ਹੁਣ ਮੇਰੇ ਬੇਟੇ ਦੀ ਸ਼ਾਦੀ ਤੋਂ ਬਾਅਦ ਮੈਨੂੰ ਇੱਕ ਬੇਟੀ ਵੀ ਮਿਲ ਗਈ ਹੈ, ਉਹ ਘਰ ਦੀ ਰੌਣਕ ਹੁੰਦੀ ਹੈ।
ਰਾਈਟ, ਸੋ ਕਿੱਦਾਂ ਕਹਿੰਦੀ ਹੋਏਗੀ ਨਾ ਉਹ ਸਾਰਿਆਂ ਨੂੰ, ਮੇਰਾ ਸਹੁਰਾ guggu gill ਹੈ। ਸੋ
ਉਹ ਸਹੁਰਾ ਕਹਿਣ ਤੋਂ ਪਰਹੇਜ਼ ਕਰਦੀ, ਉਹਦੇ ਮੇਰੇ ਪਾਪਾ ਹੈ।
ਪਾਪਾ ਹੈ, ਪਰ ਉਹ ਫਿਰ ਤਾਂ ਹੋਰ ਟੌਰ ਹੁੰਦੀ ਹੋਏਗੀ, ਹੈ ਨਾ?
ਹਾਂਜੀ।
ਸੋ I think ਤੁਸੀਂ ਤੁਹਾਡੇ ਘਰਦਿਆਂ ਲਈ ਤੇ ਤੁਹਾਡੇ ਘਰ ਦੇ ਤੁਹਾਡੇ ਲਈ ਬਲੇਸਿੰਗਸ ਨੇ।
ਜੀ ਜੀ।
ਸੋ ਵਾਹਿਗੁਰੂ ਏਦਾਂ ਹੀ ਚੜ੍ਹਦੀ ਕਲਾ 'ਚ ਰੱਖੇ।